ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸਭਰਾ ਵਿਖੇ ਨਸ਼ੇ ਦਾ ਟੀਕਾ ਲਗਾਉਣ ਦੇ ਨਾਲ ਦੇਰ ਰਾਤ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਸ ਮ੍ਰਿਤਕ ਨੌਜਵਾਨ ਦੀ ਪਹਿਚਾਣ ਮਨਪ੍ਰੀਤ ਸਿੰਘ ਦੇ ਰੂਪ ਵਿੱਚ ਹੋਈ ਹੈ। ਇਸ ਦੌਰਾਨ ਮ੍ਰਿਤਕ ਮਨਪ੍ਰੀਤ ਸਿੰਘ ਦੇ ਪਿਤਾ ਨੇ ਦੱਸਿਆ ਕਿ ਪਿੰਡ ਵਿੱਚ ਨਸ਼ਾ ਲੈਣ ਲਈ ਲੋਕ ਲਾਈਨਾਂ ਲਗਾ ਕੇ ਖੜ੍ਹ ਜਾਂਦੇ ਹਨ। ਉਹਨਾਂ ਨੇ ਆਖਿਆ ਕਿ ਪੁਲਿਸ ਨੇ ਉਹਨਾਂ ਦੇ ਲੜਕੇ ਨਾਲ ਨਸ਼ਾ ਕਰਨ ਵਾਲੇ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਹੈ। ਹੁਣ ਅੱਗੇ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ, ਇਹ ਵੇਖਣਾ ਹੋਵੇਗਾ। ਇਹ ਦੱਸਣਯੋਗ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰੋਜ਼ਾਨਾ ਹੀ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ।
ਹਾਂਜੀ।
ਜੱਸਾ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨੇ ਜੀ ਟੀਕਾ ਟੂਕਾ ਲਵਾ ਲਿਆ ਕੋਈ।
ਕੀ ਨਾਂ ਕੀ ਇਹਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉਮਰ ਹੋਣੀ ਆ ਪੰਜੀ ਛੱਬੀ ਸਾਲ।
ਤੇ ਇਹਦੇ ਇਕੱਲਾ ਸੀ ਕਿ ਹੋਰ ਵੀ ਨਾਲ ਸੀ ਕੋਈ?
ਨਾਲੇ ਦੇ ਹੈਗਾ ਸੀ ਮੁੰਡਾ।
ਕਿਹੜਾ ਸੀ?
ਉਧਰੋਂ ਮੱਛੀ ਵਾਲਿਆਂ ਦਾ ਮੁੰਡਾ।
ਕੀ ਨਾਂ ਸੀ ਇਹਦਾ?
ਗੁਰਪਾਲ ਸਿੰਘ।
ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਕਿ ਨਹੀਂ?
ਕੀਤੀ ਆ, ਪੁਲਿਸ ਆਈ ਨਾਲ, ਉਹ ਚੁਕਾ ਕੇ ਗਏ।
ਜੇ ਵੇਖਿਆ ਜਾਵੇ ਤੇ ਪਿੰਡ ਸਭਰਾ ਦੇ ਵਿੱਚ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਵਿਕਦਾ?
ਨਸ਼ਾ ਤੇ ਦਿਖਣ ਹੀ ਡਈ ਵੀ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਹੂੰ ਕੀ ਮੰਗ ਕਰੋਗੇ ਹੁਣ?
ਹੁਣ ਜਿਸ ਤਰ੍ਹਾਂ ਆਖਣਗੇ ਇਹਨਾਂ ਦੇ ਨਾਲ ਹੀ ਆ।
ਮੇਰਾ ਨਾਂ ਜਸਵਿੰਦਰ ਸਿੰਘ ਆ ਜੀ।
ਤੇ ਕੀ ਗੱਲ ਹੋਈ ਆ ਜਿਹੜਾ?
ਇਹ ਜੀ ਰਿਸ਼ਤੇਦਾਰੀ 'ਚ ਮੇਰਾ ਭਤੀਜਾ ਲੱਗਦਾ ਸੀ, ਆਂਢ ਗੁਆਂਢ ਸਾਡੇ ਬਿਲਕੁਲ ਨ- ਇਹ ਲਾਗੇ ਘਰ ਆ ਅਤੇ ਬਹੁਤ ਹੀ ਇੱਕ ਭਾਣਾ ਵਰਤਿਆ ਜੋ ਰਾਤ ਦੇ ਗਿਆਰਾਂ ਵਜੇ ਦਾ ਇਹ ਚਾਂਸ ਹੋ ਗਿਆ।
ਹੂੰ
ਇਹ ਨਸ਼ੇ ਦੀ ਓਵਰਡੋਜ਼ ਨਾਲ ਸਾਡਾ ਭਤੀਜਾ ਜੋ ਪੂਰਾ ਹੋ ਗਿਆ।
ਕੀ ਨਾਂ ਸੀ ਇਹਦਾ?
ਮਨਪ੍ਰੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਛੱਬੀ ਸਾਲ ਹੈ ਜੀ।
ਕੁਆਰਾ ਕਿ ਵਿਆਹ ਸੀ ਇਹ?
ਨਹੀਂ, ਇਹ ਕੁਆਰਾ ਜੀ।
ਅੱਛਾ, ਕਿੰਨਾ ਕੁ ਜਿਹੜਾ ਨਸ਼ਾ ਇੱਥੇ ਪਿੰਡ ਸਭਰਾ ਦੇ ਵਿੱਚ ਵਿਕਦਾ?
ਨਸ਼ਾ ਬਿਲਕੁਲ ਜੀ, ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ।
ਹੂੰ
ਗਲੀ ਗਲੀ, ਘਰ ਘਰ ਇਹੋ ਹਾਲ ਹੋਇਆ ਪਿਆ। ਹੁਣ ਕੱਲ੍ਹ ਪਰਸੋਂ ਵਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ, ਪਰ ਇਹ ਨਹੀਂ ਪਤਾ ਸੀ ਵੀ ਇਹ ਜਿਹੜੀ ਅੱਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੂਗੀ।
ਹੂੰ ਹੂੰ ਇਹ ਇਕੱਲਾ ਹੀ ਮੁੰਡਾ ਕਿ ਇਹਦੇ ਨਾਲ ਹੋਰ ਵੀ ਕੋਈ ਗਿਆ ਹੈ?
ਨਹੀਂ, ਇਹਦੇ ਨਾਲ ਮੁੰਡਾ ਇੱਕ ਕਿਲ੍ਹਾ ਸਾਹਿਬ ਲਾਗੋਂ ਆ, ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ, ਜੋ ਜਿਹਨੂੰ ਬਿੰਦਰ ਬਿੰਦਰ ਕਹਿੰਦੇ ਆ, ਅਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ, ਅਤੇ ਉਹ ਰਾਤ ਹੀ ਉਹ ਪੁਲਿਸ ਨੇ ਹਰਾ ਹਿਰਾਸਤ 'ਚ ਲੈ ਲਿਆ ਵਾ ਅਤੇ ਪੁਲਿਸ ਅੱਗੇ ਉਹ ਕਾਰਵਾਈ ਆਸ ਆ ਵੀ ਕਰੂਗੀ ਕਾਰਵਾਈ।
ਹੂੰ।
ਹਾਏ, ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਨਸ਼ੇ ਨੂੰ ਰੋਕ ਲਾ ਦਿਓ। ਇਹ ਲੋਕ
ਕਿੰਨਾ ਕੁ ਨਸ਼ਾ ਜਿਹੜਾ ਵਿਕ- ਵਿਕਦਾ ਪਿੰਡ ਸਭਰਾਂ ਦੇ ਵਿੱਚ?
ਨਸ਼ਾ ਪੁੱਤ ਬਹੁਤ ਜ਼ਿਆਦਾ ਵੇਖਦਾ ਏ। ਬੜੀ ਇੱਥੇ ਦੁਨੀਆ 'ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ, ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ ਸੀ। ਹੈਂ, ਇਹਨੂੰ ਵੀ ਜਾ ਕੇ ਨਸ਼ਿਆਂ 'ਤੇ ਲਾ ਤਾ।
ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਜਿਸ ਤਰ੍ਹਾਂ ਨਸ਼ਾ?
ਇਹ ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ।
ਹੂੰ
ਮੈਨੂੰ ਇਹਦਾ ਜਾ ਚਿੱਤ ਕੋਈ ਨਹੀਂ, ਮੈਂ ਕੰਮ 'ਤੇ ਘੱਲਿਆ ਸੀ ਇਹਨੂੰ। ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ।
ਹੂੰ
ਹੈਂ, ਮੈਨੂੰ ਨਹੀਂ ਪਤਾ ਵੀ ਇਹ ਟੀਕਾ ਲਾਉਂਦਾ ਏ। ਟੀਕਾ ਤੇ ਪਹਿਲੇ ਲਾਉਂਦਾ ਹੀ ਨਹੀਂ ਸੀ ਹੁੰਦਾ।
ਕੀ ਮੰਗ ਕਰੋਗੇ ਹੁਣ?
ਹੈਂ, ਮੰਗ ਕਾਹਦੀ ਆ? ਮੰਗ ਇਹੋ ਹੀ ਆ, ਇਹ ਨਸ਼ੇ 'ਤੇ ਰੋਕ ਲਾਓ। ਦੁਨੀਆ ਦਾ ਗਾਂਹ ਵੀ ਭਲਾ ਹੋਵੇ। ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ? ਹੈਂ।